Diljit Dosanjh ਦੀ ਗੱਲ ਕਰੀਏ ਤਾਂ ਉਹ ਹਰ ਇੱਕ ਦਾ ਦਿਲ ਜਿੱਤਦਾ ਹੀ ਰਹਿੰਦਾ ਹੈ। ਆਪਣੇ ਗਾਣਿਆਂ ਨਾਲ, ਆਪਣੀ ਐਕਟਿੰਗ ਨਾਲ ਜਿਹੜਾ ਹੈ ਕਿ ਆਪਣੇ ਫੈਨਸ ਜਿਹੜੇ ਦਾ ਦਿਲ ਜਿੱਤਦਾ ਹੀ ਰਹਿੰਦਾ ਹੈ। ਪਰ ਹੁਣ ਮਸ਼ਹੂਰ ਪੰਜਾਬੀ ਗਾਇਕ DOSANJHA ਵਾਲੇ ਦੇ ਦੇਸ਼ ਦੇ ਨਾਲ ਨਾਲ ਵਿਦੇਸ਼ 'ਚ ਵੀ ਆਪਣੀ ਆਵਾਜ਼ਾਂ ਨਾਲ ਫੈਨਸ ਦਾ ਮਨੋਰੰਜਨ ਕਰਦੇ ਨਜ਼ਰ ਆਉਂਦੇ ਨੇ। ਦੱਸ ਦਈਏ, ਦੇਸ਼ ਤੇ ਵਿਦੇਸ਼ ਵਿੱਚ ਗਾਇਕ ਦੀ ਦਿਨੋ ਦਿਨ ਵੱਧਦੀ ਪ੍ਰਸਿੱਧੀ ਨੂੰ ਵੇਖ ਹਰ ਕੋਈ ਹੈਰਾਨ ਹੈ। ਇਸ ਵਿਚਾਲੇ ਹੁਣ ਫੈਨਸ ਲਈ ਇੱਕ ਖਾਸ ਖਬਰ ਸਾਹਮਣੇ ਆ ਰਹੀ ਹੈ। ਜੀ ਹਾਂ, ਦੱਸ ਦਈਏ, ਆਪਣੇ ਲਾਈਵ ਕਨਸਰਟ ਦੇ ਵਿਚਾਲੇ ਕਲਾਕਾਰ ਨੇ ਆਪਣੇ ਫੈਨਸ ਨੂੰ ਇੱਕ ਖਾਸ ਤੋਹਫਾ ਦਿੱਤਾ ਹੈ। ਦਰਅਸਲ ਦਿਲਜੀਤ ਜਲਦੀ ਹੀ ਅਮਰੀਕੀ ਰੈਪਰ ਐਨ ਐਲ ਈ ਚੋਪਾ ਨਾਲ ਆਪਣਾ ਨਵਾਂ ਗੀਤ ਲੈ ਕੇ ਆ ਰਹੇ ਨੇ। ਜੀ ਹਾਂ, ਦੱਸ ਦਈਏ, ਫੈਨਸ ਨੂੰ ਉਤਸ਼ਾਹਿਤ ਕਰਨ ਲਈ ਗਾਇਕ ਵੱਲੋਂ ਇਸ ਗੀਤ ਦਾ ਇੱਕ ਝਲਕ ਜਿਹੜੀ ਹੈ ਉਹ ਵੀ ਸ਼ੇਅਰ ਕੀਤੀ ਗਈ ਹੈ। ਨਾਲ ਹੀ ਗਾਇਕ ਅਦਾਕਾਰ ਨੇ ਆਪਣੇ ਇੰਸਟਾਗ੍ਰਾਮ ਤੇ ਵੀ ਇਸ ਗੀਤ ਦਾ ਟੀਜ਼ਰ ਜਿਹੜਾ ਹੈ ਰਿਲੀਜ਼ ਕਰ ਦਿੱਤਾ ਹੈ। ਜਾਣਕਾਰੀ ਲਈ ਦੱਸ ਦਈਏ ਕਿ ਦਿਲਜੀਤ ਦੋਸਾਂਝ ਤੇ ਐਨ ਐਲ ਈ ਚੋਪਾ ਦਾ ਗੀਤ ਮੁਹੰਮਦ ਅਲੀ ਛੱਬੀ ਜੁਲਾਈ ਨੂੰ ਰਿਲੀਜ਼ ਕੀਤਾ, ਯਾਨੀ ਕਿ ਅੱਜ ਜਿਹੜਾ ਹੈ ਰਿਲੀਜ਼ ਹੋ ਗਿਆ ਹੈ। ਇਸ ਤੋਂ ਪਹਿਲਾਂ ਵੀ ਇਸ ਗੀਤ ਦੇ ਟੀਜ਼ਰ ਨੇ ਫੈਨਸ ਦਾ ਉਤਸ਼ਾਹ ਵਧਾ ਦਿੱਤਾ ਸੀ। ਅੱਜ ਯਾਨੀ ਕਿ ਵੀਰਵਾਰ ਨੂੰ ਦਿਲਜੀਤ ਦੋਸਾਂਝ ਨੇ ਇਸ ਗੀਤ ਦਾ ਵੀਡੀਓ ਜਿਹੜਾ ਉਹ ਵੀ ਸ਼ੇਅਰ ਤੇ ਕਰ ਦਿੱਤਾ ਹੈ ਤੇ ਕੈਪਸ਼ਨ 'ਚ ਲਿਖਿਆ ਹੈ ਸਰਪ੍ਰਾਈਜ਼। ਇਸ ਗੀਤ ਵਿੱਚ ਦਿਲਜੀਤ ਨੇ ਅਮਰੀਕੀ ਰੈਪਰ ਐਨ ਐਲ ਈ ਚੋਪਾ ਨਾਲ ਕੰਮ ਕੀਤਾ ਹੈ, ਜਿਸ ਉੱਪਰ ਫੈਨਸ ਵੀ ਆਪਣੀ ਖੁਸ਼ੀ ਜ਼ਾਹਰ ਕਰਦੇ ਨਜ਼ਰ ਆ ਰਹੇ ਨੇ ਤੇ ਉਹਨਾਂ ਵੱਲੋਂ ਕਮੈਂਟਸ ਲਗਾਤਾਰ ਜਿਹੜੇ ਨੇ ਉਹ ਆ ਰਹੇ ਨੇ। ਦੱਸ ਦਈਏ, ਪੋਸਟ ਕਰਨ ਤੋਂ ਬਾਅਦ ਦਿਲਜੀਤ ਦੇ ਫੈਨਸ ਜਿਹੜੇ ਨੇ ਦੀ ਖੁਸ਼ੀ ਜਿਹੜੀ ਉਹ ਕਮੈਂਟਾਂ ਵਿੱਚ ਆਪਣੀ ਪ੍ਰਤੀਕਿਰਿਆ ਦੇ ਰਹੇ ਨੇ ਤੇ ਜਿਹੜਾ ਕਿ ਲੋਕਾਂ ਨੂੰ ਇਸ ਦਾ ਇਹ ਗਾਣਾ ਵੀ ਹੈ ਜਿਹੜਾ ਖੂਬ ਹੀ ਪਸੰਦ ਆ ਰਿਹਾ ਹੈ। ਤੇ ਨਾਲ ਹੀ ਜੇ ਵਰਕ ਫਰੰਟ ਦੀ ਗੱਲ ਕਰੀਏ ਤਾਂ ਹਾਲ ਹੀ ਵਿੱਚ ਦਿਲਜੀਤ ਦੀ film Jatt and Juliet three release ਹੋਈ ਸੀ। ਦੱਸ ਦਈਏ, ਇਸ ਫਿਲਮ ਨੂੰ ਫੈਨਸ ਵੱਲੋਂ ਭਰਪੂਰ ਹੁੰਗਾਰਾ ਦਿੱਤਾ ਜਾ ਰਿਹਾ ਹੈ। ਫਿਲਮ ਬਾਕਸ ਆਫਿਸ ਉੱਪਰ ਕਈ ਵੱਡੇ ਰਿਕਾਰਡ ਤੋੜ ਰਹੀ ਹੈ। ਫਿਲਮ ਵਿੱਚ ਦਿਲਜੀਤ ਦੇ ਨਾਲ ਨਾਲ ਨੀਰੂ ਬਾਜਵਾ ਤੇ ਜੈਸਮੀਨ ਬਾਜਵਾ ਅਹਿਮ ਭੂਮਿਕਾ ਵਿੱਚ ਨਜ਼ਰ ਆ ਰਹੇ ਨੇ।